ਤੇ
ਸਿੱਖੀ ਦਾ ਅਸਲ ਚਿਹਰਾ ਦੇਖਣਾ ਹੋਵੇ ਤੇ ਅੱਜ ਦੇਖ ਲਓ। ਆਹਾ, ਦੁਨੀਆ ਦੀ ਸਭ ਤੋਂ ਵੱਡੀ ਸੇਵਾ, ਇਨਸਾਨੀਅਤ ਦੀ ਸੇਵਾ, ਮਨੁੱਖਤਾ ਦੀ ਸੇਵਾ। ਫਤਿਹ ਬੁਲਾਓ ਜ਼ਰਾ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸੋ ਪਹਿਲੇ ਵੀਡੀਓ ਦੇਖਦੇ ਹਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਸਾਡੇ ਘਰ ਦੇ ਉੱਤੇ ਪ੍ਰਭੂ ਦੀ, ਈਸ਼ਵਰ ਦੀ ਮਿਹਰ, waheguru ਜੀ ਦੀ ਮਿਹਰ ਸਾਡੇ ਘਰ ਦੇ ਉੱਪਰ, ਜਿੱਥੇ ਹਰੇਕ ਧਰਮ ਦਾ, ਹਰੇਕ ਜਾਤ ਦਾ, ਹਰੇਕ ਆਪਣੀ ਵੱਖਰੀ ਪਛਾਣ ਦਾ ਇਨਸਾਨ ਇੱਕ ਛੱਤ ਹੇਠ ਰਹਿ ਕੇ, ਇੱਕ ਦੂਸਰੇ ਦੀ ਇੱਜ਼ਤ ਕਰਕੇ, ਮਾਣ ਸਤਿਕਾਰ ਕਰਕੇ, ਇੱਕ ਮਾਣ ਸਤਿਕਾਰ ਭਰਿਆ ਜੀਵਨ ਬਤੀਤ ਕਰ ਰਿਹਾ। ਇਹ ਹੈ supneya da ghar। ਸਾਡੇ ਘਰ ਦੇ ਮੈਂਬਰ ਜਿਹਨਾਂ 'ਚ ਫਿਰੋਜ਼ ਖਾਨ, ਜਿਹਨੂੰ ਫੌਜੀ ਕਹਿੰਦੇ ਆ ਬੱਚੇ ਨੂੰ, ਇਹਦੇ ਸਿਰ ਬਹੁਤ ਛੋਟਾ ਜਿਹਾ ਵਾ। ਇੱਦਾਂ ਹੀ ਸ਼ਹਿਬਾਜ਼ ਖਾਨ, ਇਹ ਵੀਰ ਦੇ ਸਿਰ 'ਚ ਕੀੜੇ ਪਏ ਹੋਏ ਸੀ ਬੈਕ ਸਾਈਡ ਤੇ। ਇੱਦਾਂ ਹੀ ਅਸ਼ਰਾਰ ਖਾਨ, ਅਸ਼ਰਾਰ ਖਾਨ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ ਕਿਸੇ ਨੇ ਆਪਣੇ ਘਰ ਦੇ ਵਿੱਚ, ਤੇ ਬਹੁਤ ਹੀ ਤਸ਼ੱਦਦ ਹੁੰਦਾ ਸੀ ਇਹਦੇ ਤੇ ਵਿਚਾਰੇ ਤੇ। ਇੱਦਾਂ ਹੀ ਸਾਡੇ ਸਭ ਤੋਂ ਪਿਆਰੇ ਵੀਰ ਸਾਡੇ ਯੂਪੀ ਤੋਂ ਆ, ਸਹਾਰਨਪੁਰ ਤੋਂ, ਤੇ ਮਲੇਰਕੋਟਲੇ ਤੋਂ ਮਿਲੇ ਸੀ ਸਾਨੂੰ। ਮਲੇਰਕੋਟਲੇ ਕੀ ਕਰਨ ਆਏ ਸੀ ਤੁਸੀਂ?
उस्मान।
उस्मान खान।
मोहम्मद उस्मान।
मोहम्मद उस्मान। मलेरकोटला में क्या कर रहे थे आप?
मांगते हैं।
मांगते थे। मलेरकोटला मस्जिद, वहाँ पे आए थे मस्जिद पे। ਤੇ ਯੂਪੀ ਤੋਂ, ਸਹਾਰਨਪੁਰ ਤੋਂ ਮਲੇਰਕੋਟਲਾ ਆ ਗਏ। ਮਲੇਰਕੋਟਲਾ ਆ ਕੇ ਇਹਨਾਂ ਦਾ ਸਰੀਰ ਕੰਮ ਛੱਡ ਗਿਆ ਸੀ ਜਮਾਂ ਹੀ, ਪੈਰ ਸੁੱਜ ਗਏ ਸੀ ਏਡੇ ਏਡੇ, ਤੁਰ ਨਹੀਂ ਹੁੰਦਾ ਸੀ, ਖੂਨ ਦੀ ਕਮੀ ਆ ਗਈ ਸੀ, ਬਹੁਤ ਮਾੜੀ ਹਾਲਤ ਸੀ ਜਦੋਂ ਸਾਡੀ ਟੀਮ ਦੇ ਮੈਂਬਰ ਸਾਡੇ ਕੋਲੇ ਪਹੁੰਚਦਾ ਕਰਕੇ ਗਏ ਵੀਰ ਨੂੰ।
ਸਿੱਖ ਸਰਦਾਰ ਨੂੰ ਮੇਰਾ ਮੁਸਲਮਾਨ ਦਾ ਸਲਾਮ ਹੈ ਯਾਰ।
ਤੇ ਉਸ ਤੋਂ ਬਾਅਦ ਇਹਦਾ ਪਰਿਵਾਰ ਵੀ ਲੱਭ ਗਿਆ। ਵੈਸੇ ਇਹਦੀ ਅੰਮੀ, ਇਹਦੀਆਂ ਭੈਣਾਂ ਮਿਲ ਕੇ ਵੀ ਗਈਆਂ ਇੱਥੇ ਆ ਕੇ। ਤੇ ਅਸ਼ਰਾਰ ਖਾਨ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਸਾਨੂੰ ਇਹ ਵੀਰ ਕੌਣ ਆ। ਇਹ ਆਪਣੇ ਬਾਰੇ ਕੁਛ ਜ਼ਿਆਦਾ ਦੱਸ ਵੀ ਨਹੀਂ ਪਾਉਂਦਾ ਗਾ। ਸਿੱਧਾ ਬੰਦਾ, ਬਹੁਤ ਸਾਊ ਬੰਦਾ ਹੈ। ਤੇ ਸ਼ਹਿਬਾਜ਼ ਖਾਨ ਦਾ ਵੀ ਕੁਛ ਨਹੀਂ ਪਤਾ ਲੱਗ ਸਕਿਆ ਅਜੇ ਤੱਕ ਸਾਨੂੰ ਵੀ ਇਹ ਬੱਚਾ ਕੌਣ ਆ। ਇਹ ਫਿਰੋਜ਼ ਖਾਨ, ਇਹ ਤਾਂ ਸਾਡੇ ਇੱਥੇ ਨੇੜੇ ਹੀ ਪਿੰਡ ਆ, ਉੱਥੋਂ ਹੀ ਸਾਡੇ ਕੋਲ ਆਇਆ ਸੀ ਫਰਵਾਹੀ ਤੋਂ, ਕਾਲੇ ਵੀਰੇ ਉਹਨੇ ਛੱਡ ਕੇ ਗਏ ਸੀ। ਤੇ ਬੱਚਾ ਸੜਕਾਂ ਤੇ ਘੁੰਮਦਾ ਸੀ ਸਾਰਾ ਦਿਨ, ਠੀਕ ਨਹੀਂ ਸੀਗਾ। ਇੱਕ ਐਡਾ ਕੁ ਲੱਕੜ ਦਾ ਪੀਸ ਐ ਕੰਨ ਨੂੰ ਲਾ ਕੇ ਬਸ ਐਂ ਗੱਲਾਂ ਕਰਦਾ, ਐਂ ਕਰਦਾ ਤੁਰਿਆ ਫਿਰਦਾ ਰਹਿੰਦਾ ਸੀ। ਪਿੰਡਾਂ ਪਿੰਡ ਜਿੱਥੇ ਰਾਤ ਹੋ ਜਾਣੀ ਉੱਥੇ ਹੀ ਸੌ ਜਾਣਾ, ਕਈ ਵਾਰੀ ਕੁੱਤੇ ਮਗਰ ਪੈ ਜਾਣੇ। ਇਹਦੇ ਫਾਦਰ ਦੀ ਡੈਥ ਹੋ ਗਈ ਸੀ, ਘਰੇ ਅੰਮੀ ਹੈ ਇਹਦੀ ਤੇ ਨਿੱਕੀਆਂ ਨਿੱਕੀਆਂ ਪੰਜ ਭੈਣਾਂ ਇਹਦੀ। ਇਹਦਾ ਬੱਚੇ ਦੇ ਤੁਸੀਂ ਸਿਰ ਤੇ ਕੈਪ ਲਈ ਹੈ, ਸ਼ਾਇਦ ਤੁਹਾਡੇ ਧਿਆਨ 'ਚ ਨਾ ਆਉਂਦਾ ਹੋਵੇ। ਇਹਦਾ ਸਿਰ ਆ ਜਿਹੜਾ ਬਹੁਤ ਛੋਟਾ ਜਿਹਾ, ਨਿੱਕਾ ਜਿਹਾ ਹੀ ਹੈ ਸਿਰ, ਡਿਵੈਲਪ ਹੀ ਨਹੀਂ ਹੋਇਆ ਸਿਰ ਇਹਦਾ ਪੂਰਾ, ਜਿਹਦੇ ਕਰਕੇ ਇਹਦੀ ਸੋਝੀ ਨਹੀਂ ਬਣੀ ਪੂਰੀ, ਸਮਝ ਨਹੀਂ ਆਈ ਇਹਨੂੰ ਜਾਂ ਕਹਿ ਦਈਏ। ਤੇ इशरार खान, तुम्हारे गांव का नाम क्या है?
यूपी। यूपी में जिला कौन सा है? जिला नहीं, यूपी तो है, जिला कौन सा है? शहर पड़ता है जो सिटी? सिटी नहीं है, ठीक। गांव का नाम क्या है? गांव का नाम है क्या? क्या नाम है? यूपी नाम है। इसको बताना तूने, मोहम्मद उस्मान जी को बता दोगे? मोहम्मद उस्मान जी, ये यूपी से है, इनका एड्रेस पता करना है आपने, इसके पास बिठा लेना है और इससे बतिया करना है और पूछना है इसका घर कहाँ पे, ठीक है, गांव का नाम क्या है, ताकि जो ये अपनी अम्मी को और अब्बू को मिल पाए, है ना। और ये बच्चा शहबाज खान है। ये देखो अपने उस्मान भाई, इसके सर में ऐसे कीड़े पड़े हुए थे, इतना बड़ा सिर में होल था कीड़े का, पूरा खोपड़ी नीचे से नजर आ रहा था। ये बच्चा हमें लुधियाना स्टेशन के पास से मिला था, पता नहीं कहाँ से आया है। शहबाज, कैसे हो भाई? सलाम वालेकुम। सलाम वालेकुम। तुम्हारा नाम क्या है?
वालेकुम।
नाम क्या है तुम्हारा? अरे बोलो यार, क्या नाम?
बोलो यार।
बोलो, क्या नाम है? नाम क्या है तुम्हारा? नाम बताओ, अपना नाम तो बताओ। अरे बता दे यार नाम। उस्मान भाई नाम नहीं बता रहा जी।
यार बताओ यार।
अरे बता दे नाम, क्या नाम है बताओ। अबे नाम क्या है बता दे भाई, क्या नाम है बताओ। ये शहबाज भाई, नाम बताओ, क्या नाम है तुम्हारा? नाम क्या है? क्या नाम है? क्या नाम है? बोलो, नाम क्या है भाई? बताओ, भाई को बता दो। भाई नहीं मेरा तो।
बता दे।
बता दे, क्या नाम है तुम्हारा? बोलो, क्या नाम है? क्या नाम है भाई? बोलो।
ਸਿੱਖ ਸਰਦਾਰ ਨੂੰ ਮੇਰਾ ਮੁਸਲਮਾਨ ਦਾ ਸਲਾਮ ਹੈ।
एक बार बोलो, क्या नाम है? क्या नाम है? बोलो, मेरे कान में बोल दो, क्या नाम है? ਜਦੋਂ ਅਸੀਂ ਇਹਨੂੰ ਲੈ ਕੇ ਆਏ ਸੀ, ਇਹਨੇ ਆਪਣਾ ਨਾਮ ਸ਼ਹਿਬਾਜ਼ ਦੱਸਿਆ ਸੀ, ਹੋਰ ਕੁਛ ਨਹੀਂ ਦੱਸਿਆ। 2 ਸਾਲ ਤੋਂ ਉੱਪਰ ਹੋ ਗਿਆ ਇਹਨੂੰ ਬੱਚੇ ਨੂੰ ਸਾਡੇ ਕੋਲ ਆਇਆਂ। ਬਹੁਤ ਵਾਰ ਵੀਡੀਓ 'ਚ ਵੀ ਦਿਖਾਇਆ, ਵੀਡੀਓ ਵੀ ਪਾਈਆਂ ਸਪੈਸ਼ਲ ਵੀ। ਪਲੀਜ਼ ਸਾਡੇ ਇਹ ਦੋ ਮੈਂਬਰ ਇਸ਼ਰਾਰ ਖਾਨ ਤੇ ਸ਼ਹਿਬਾਜ਼ ਖਾਨ, ਇਹਨਾਂ ਦੋਨਾਂ ਦਾ ਚਿਹਰਾ ਧਿਆਨ ਨਾਲ ਦੇਖ ਲਓ। ਸ਼ਾਇਦ ਇਹਦੇ ਅੱਬੂ ਅੰਮੀ ਇਹਨਾਂ ਦੇ ਲੱਭਦੇ ਹੋਣ, ਇਹਨਾਂ ਦੇ ਪਰਿਵਾਰ ਦੇ ਮੈਂਬਰ ਇਹਨਾਂ ਨੂੰ ਲੱਭਦੇ ਫਿਰਦੇ ਹੋਣ ਕਿਤੇ। ਬਸ ਇਹ ਪਲੀਜ਼ ਸਾਡੀ ਬੇਨਤੀ ਨੂੰ ਕਬੂਲ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੇ ਕੋਈ ਪਹਿਚਾਣਦਾ। ਇੱਧਰ ਆਇਆ ਫੌਜੀਆ, ਇੱਥੇ ਆ ਜਾ ਮੇਰੇ ਫੌਜੀ, ਇੱਥੇ ਆ ਜਾ, ਇੱਥੇ ਆ ਜਾ।
ਫੌਜੀ।
ਓਏ ਆ ਜਾ ਫੌਜੀਆ।
ਅੱਖਾਂ 'ਚ ਪਾਣੀ ਆ ਜਾਂਦਾ ਵੀਡੀਓ ਦੇਖ ਕੇ।
ਇਹਨਾਂ ਲਈ ਦੁਆ ਵੀ ਕਰਿਓ, ਅਰਦਾਸ ਵੀ ਕਰਿਓ। waheguru ਜੀ ਕਾ ਖਾਲਸਾ। ਸਲਾਮ ਵਾਲੇਕੁਮ।
ਵਾਲੇਕੁਮ
ਸਲਾਮ। ਸਲਾਮ ਵਾਲੇਕੁਮ।
ਸਲਾਮ ਹੈ ਯਾਰ ਮੇਰਾ ਐਸ ਸਿੱਖ ਸਰਦਾਰ ਨੂੰ।
ਨਹੀਂ ਦੇਖਦਾ ਮੁਸਲਮਾਨ ਹੈ, ਨਹੀਂ ਦੇਖਦਾ ਹਿੰਦੂ ਹੈ। ਮਨੁੱਖਤਾ ਦੀ ਸੇਵਾ ਦੁਨੀਆ ਦੀ ਸਭ ਤੋਂ ਵੱਡੀ ਸੇਵਾ। ਔਰ ਵੀਰੋ, ਇਹੋ ਹੀ ਕਾਮਯਾਬੀ ਹੈ। ਵਾਹ। ਨਹੀਂ ਦੇਖਦਾ ਹਿੰਦੂ ਹੈ, ਨਹੀਂ ਦੇਖਦਾ ਗਰੀਬ ਹੈ, ਨਹੀਂ ਦੇਖਦਾ ਅਮੀਰ ਹੈ। ਜਿਹੜਾ ਜਿਹੜਾ ਸੜਕਾਂ ਦੇ ਉੱਤੇ, ਮਤਲਬ ਕਹਿੰਦਾ ਕਿ ਜਿਹਨੂੰ ਕੀੜੇ ਪਏ ਹੁੰਦੇ, ਜਿਹਨੂੰ ਲੋਕੀ ਆਪਣੇ ਘਰੋਂ ਬਾਹਰ ਸੁੱਟ ਦਿੰਦੇ, ਜਿਹੜੇ ਪਾਗਲ ਹੋਏ ਹੁੰਦੇ, ਇਹ ਪਾਗਲਾਂ ਨੂੰ ਸਾਂਭ ਲੈਂਦਾ। ਓ ਜੀ ਸਿੱਖ ਸਰਦਾਰਾ, ਤੈਨੂੰ ਮੇਰਾ ਮੁਸਲਮਾਨ ਦਾ ਸਲਾਮ ਹੈ ਯਾਰ, ਸਾਡੇ ਵਾਸਤੇ ਵੀ ਅਰਦਾਸ ਕਰ, ਕਿਉਂਕਿ ਮਾਵਾਂ ਦੀ ਬੜੀ ਸੇਵਾ ਕਰਦਾ, ਮਾਵਾਂ ਨੂੰ ਸਾਂਭਦਾ, ਪਿਓਵਾਂ ਨੂੰ ਸਾਂਭਦਾ। ਵਾਹ ਬਈ ਵਾਹ। ਸੋ ਜਿਹੜਾ ਮਾਵਾਂ ਨੂੰ ਸਾਂਭਦਾ ਹੋਵੇ, ਉਹਦੀ ਅਰਦਾਸ ਕਦੀ ਜ਼ਾਇਆ ਨਹੀਂ, ਉਹਦੀ ਉਹ ਮਾਲਕ ਉਹ। ਸੋ ਅਰਦਾਸ ਕਰੋ। ਮੈਂ ਤੇ ਇਹਨਾਂ ਨੂੰ, ਮੇਰੀ ਰਿਕੁਐਸਟ ਹੈ ਹੱਥ ਜੋੜ ਕੇ ਇਸ ਭਾਈ ਜੀ ਉਹਨਾਂ ਕੋਲ। ਅਕਸਰ ਮੈਂ ਦੇਖਦਾ ਰਹਿਣਾ ਇਹਨਾਂ ਨੂੰ, ਮੈਂ ਸੁਣਦਾ ਰਹਿਣਾ ਤੇ ਅੱਖਾਂ 'ਚ ਪਾਣੀ ਆ ਜਾਂਦਾ ਯਾਰ। ਉਹ supneya da ghar ਹੈ, ਇਹੋ ਹੀ ਘਰ ਹੈ। ਸੋ ਇਹਦੇ ਵਿੱਚ ਹੀ ਸਕੂਨ ਹੈ, ਇਹੋ ਹੀ ਕਾਮਯਾਬੀ ਹੈ। ਵੀ ਦੇਖੋ ਵੀਰੋ, ਜੇ ਅਗਰ ਪੈਸਾ ਵੈ, ਮਾਲ ਹੈ, ਦੌਲਤ ਹੈ, ਦੁਨੀਆ ਦੀ ਸਭ ਕੁਛ ਹੈ, ਜੇ ਅਗਰ ਉਹ ਮਾਲਕ ਦਾ ਨਾਮ ਨਹੀਂ ਨਾ, ਜੇ ਅਗਰ ਬੰਦਾ ਉਸ ਮਾਲਕ ਦੇ ਰਸਤੇ ਤੇ ਨਹੀਂ ਚੱਲਦਾ ਤੇ ਵੀਰੋ ਨਿਰਾ ਹੀ ਘਾਟਾ। ਹਾਂ, ਇਹ ਨਾਕਾਮੀ ਹੈ, ਭਾਵੇਂ ਬਾਦਸ਼ਾਹ ਕਿਉਂ ਨਹੀਂ। ਸੋ ਜੇ ਅਗਰ ਦੁਨੀਆ ਦੀ ਕੋਈ ਵੀ ਸ਼ੈ ਨਹੀਂ, ਮਾੜਾ ਵਾ, ਜਿੱਦਾਂ ਦਾ ਮਰਜ਼ੀ ਹੈ, ਜੇ ਅਗਰ ਮਨੁੱਖਤਾ ਦੀ ਸੇਵਾ ਦੁਨੀਆ ਦੀ ਸਭ ਤੋਂ ਵੱਡੀ ਸੇਵਾ, ਜੇ ਅਗਰ ਐਦਾਂ ਦੀ ਕੋਈ ਸੇਵਾ ਕਰਦਾ ਵੀ ਸਰ ਨਾ ਦੇਖਦਾ ਮੁਸਲਮਾਨ, ਨਾ ਜਾਤ, ਨਾ ਪਾਤ, ਇਸ ਤਰ੍ਹਾਂ ਦੀ ਜੇ ਅਗਰ ਇਹ ਹੈਗੀ ਹੈ ਵੀਰੋ, ਭਾਵੇਂ ਗਰੀਬ ਹੈ, ਇਹ ਖੁਸ਼ਕਿਸਮਤ ਬੰਦਾ, ਕਾਮਯਾਬ ਬੰਦਾ। ਹਾਂਜੀ, ਇਹ ਜਿਹੜਾ ਹੁੰਦਾ ਨਾ, ਇਹ ਘਾਟੇ ਦਾ ਸੌਦਾ ਨਹੀਂ ਹੈ, ਇਹ ਬੜੇ ਵਾਰੇ ਦਾ ਸੌਦਾ ਹੈ। ਸੋ ਇਸ ਕਰਕੇ ਇਹ ਸੌਦਾ ਸਾਨੂੰ ਵੀ ਬੜਾ ਵਧੀਆ ਲੱਗਦਾ ਹੈ। ਹਾਂਜੀ, ਵਾਹ ਯਾਰ। ਸੋ ਇਹ ਸਿੱਖੀ ਦੀ ਪਹਿਚਾਣ ਹੈ। ਅਗਰ ਮੈਂ ਮੁਸਲਮਾਨ, ਜੋ ਮੈਂ ਸਮਝਦਾ, ਜੋ ਮੈਂ ਸਿੱਖੀਜ਼ਮ ਨੂੰ ਦੇਖਿਆ, ਜੋ ਮੈਂ ਸਮਝਦਾ, ਇਹ ਅਸਲ ਇਹੋ ਹੀ ਸਿੱਖੀ ਦੀ ਪਹਿਚਾਣ ਹੈ। ਕੋਈ ਵੱਡਾ ਨਹੀਂ, ਕੋਈ ਮੁਸਲਮਾਨ ਹੈ ਆਇਆ, ਹਿੰਦੂ ਹੈ ਆਇਆ, ਵੀ ਕੀੜੇ ਪਏ ਆ, ਕੋਈ ਮਸਲਾ ਨਹੀਂ, ਵੀ ਤੇਰਾ ਵੀ ਧਰਮ ਚੇਂਜ ਨਹੀਂ ਕਰਨਾ। ਹਾਲਾਂਕਿ ਭਾਈ ਸਾਹਿਬ ਇਹ ਵੀ ਕਰ ਸਕਦੇ ਸੀ ਵੀ ਧਰਮ ਚੇਂਜ ਕਰਦੇ, ਉੱਤੇ ਜਿਹੜਾ ਹੁੰਦਾ ਨਾ, ਪੱਗ ਪਾਉਂਦੇ, ਸਿੱਖ ਬਣਾਉਂਦੇ। ਨਹੀਂ, ਮੁਸਲਮਾਨ ਆ ਤਾਂ ਉਹਨੂੰ ਉਹਦੇ ਹੀ ਧਰਮ ਦੇ ਵਿੱਚ ਪੱਕਾ ਕੀਤਾ, ਫਿਰ ਸਲਾਮ ਲੈਣ ਦੇ। ਵਾਹ ਬਈ ਵਾਹ। ਸੋ ਇਹ ਅਸਲ ਸਿੱਖੀ, ਅਸਲ ਸਿੱਖੀ ਦੀ ਪਹਿਚਾਣ, ਇਹੋ ਹੀ ਸਿੱਖੀ ਦੀ ਪਹਿਚਾਣ।
ਵਾਹ, ਮੇਰਾ ਮੁਸਲਮਾਨ ਦਾ ਸਲਾਮ ਹੈ ਯਾਰ, ਅੱਖਾਂ 'ਚ ਪਾਣੀ ਆ ਜਾਂਦਾ। ਮੈਂ ਅਕਸਰ ਇਹਨਾਂ ਦੀ ਵੀਡੀਓ ਦੇਖਦਾ ਹੁੰਦਾ, ਅੱਖਾਂ 'ਚ ਪਾਣੀ ਆ ਜਾਂਦਾ। ਹਾਂ, ਉਹ ਮਨੁੱਖਤਾ ਦੀ ਸੇਵਾ, ਇਹਨਾਂ ਦਾ ਕੀ ਨਾਮ, ਮੈਨੂੰ ਨਾਮ ਚੇਤੇ ਜ਼ਿਹਨ ਦੇ ਵਿੱਚ ਨਹੀਂ ਆਉਂਦਾ। 3-4 ਦਿਨ ਪਹਿਲੇ ਵੀਡੀਓ ਦੇਖੀ ਤੇ ਇੱਕ ਕਠੇਰੇ, ਉਹ ਕਠੇਰੇ ਦੇ ਵਿੱਚ ਇਹਨਾਂ ਨੂੰ ਬਿਠਾਇਆ। ਉਹ ਵੀਡੀਓ ਦੇਖ ਕੇ ਤੇ ਮੇਰੇ ਵੱਟ ਫਿਰ ਗਿਆ ਯਕੀਨ। ਹਾਂ, ਮੈਂ ਤੁਹਾਨੂੰ ਸਹੀ ਗੱਲ ਦੱਸਣ ਡਿਆ। ਜਿਹੜਾ ਮਾਵਾਂ ਨੂੰ ਸਾਂਭਦਾ, ਜਿਹੜਾ ਇਸ ਤਰ੍ਹਾਂ ਦੇ ਲੋਕਾਂ ਨੂੰ ਸਾਂਭਦਾ ਹੈ, ਜਿਹੜਾ ਪਾਗਲਾਂ ਨੂੰ ਸਾਂਭਦਾ, ਉਹਦੇ ਕੋਲ ਹਿਸਾਬ ਲੈਣ ਦੇ, ਤੇਰੀ ਫੰਡਿੰਗ ਕੌਣ ਕਰਨ ਡਿਆ। ਉਹ ਵੀਰੋ ਕੀ, ਉਹ ਦੇਖ ਕੇ ਨਾ, ਮੈਂ ਤੁਹਾਨੂੰ ਸਹੀ ਗੱਲ ਦੱਸਣ ਡਿਆ, ਵੀਡੀਓ ਦੇਖ ਕੇ ਤੇ ਵੱਟ ਚੜ੍ਹਿਆ ਵੀ ਉਹ ਜਿਹੜੇ ਡਾਕੂ, ਚੋਰ, ਲੁਟੇਰੇ ਹੈ, ਉਹਨਾਂ ਨੂੰ ਰਿਲੀਫ ਤੇ ਉਹਨਾਂ ਨੂੰ ਹੋਰ ਠੀਕ ਹੈ। ਜਿਹੜੇ ਮਾਵਾਂ ਨੂੰ ਘਰਾਂ ਦੇ ਵਿੱਚ ਆਪਣਾ ਇਹ ਕੁੱਟਦੇ ਆ, ਇਹ ਕੁੱਤੇ ਬੜੇ ਸ਼ੌਕ ਨਾਲ ਰੱਖੇ ਹੁੰਦੇ ਆ ਵੀ ਕੁੱਤੇ ਨੂੰ ਪਾਲਣ ਵਾਸਤੇ ਬੜਾ ਕੁਛ ਹੁੰਦਾ, ਪਰ ਮਾਵਾਂ ਨੂੰ ਸਾਂਭਣ ਵਾਸਤੇ ਨਹੀਂ। ਆਏ ਹਾਏ ਹਾਏ, ਮਾਵਾਂ ਨੂੰ ਸਾਂਭਣਾ ਤੇ ਮੇਰਾ ਮੁਸਲਮਾਨ ਸਲਾਮ ਹੈ ਯਾਰ। ਫਤਿਹ ਬੁਲਾਓ ਜ਼ਰਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।